ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਦੇ ਪਿੰਡ ਮੱਤਾ ਹੈ। ਵੈਸੇ ਕੋਟਕਪੂਰੇ ਤੋਂ ਜਦੋਂ ਜੈਤੋ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਸ਼ਿਪ ਦੇ ਵਾਲੇ ਪਾਸੇ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਬਾਈ ਲਖਵੀਰ ਕੋਲ ਵੀਡੀਓ ਬਣਾ ਰਹੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਅੱਠ ਵਹਿੜਾਂ ਦਿਖਾਉਣੀਆਂ ਹੈ। ਬੇਨਤੀ ਹੱਥ ਬੰਨ੍ਹ ਕੇ ਹਰੇਕ ਵੀਡੀਓ 'ਚ ਹੀ ਹੁੰਦੀ ਆ ਵੀ ਜਿਹੜਾ ਵੀ ਪਸ਼ੂ ਖਰੀਦਣਾ ਪਹਿਲਾਂ ਤਾਂ ਉਹਨੂੰ ਕੋਲ ਆ ਕੇ ਦੇਖੋ, ਆਪਦੀ ਤਸੱਲੀ ਕਰੋ ਤੇ ਫੇਰ ਖਰੀਦੋ। ਵਹਿੜਾਂ ਦੇ ਬਾਰੇ ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਸਾਹਮਣੇ ਇੱਕ ਖੁਰਲੀ ਬਣੀ ਵੀ ਹੁੰਦੀ ਹੈ, ਉਹਦਾ ਜਿਹੜਾ ਸਾਈਜ਼ ਉਹ ਤੁਸੀਂ ਧਿਆਨ 'ਚ ਕਰ ਸਕਦੇ ਹੋ। ਜੋ ਸਟੈਂਡਰਡ ਸਾਈਜ਼ ਆਪਣੇ ਚੱਲਦਾ ਦੋ, ਸਵਾ ਦੋ ਜਾਂ ਢਾਈ ਫੁੱਟ ਵਾਲਾ ਹੁੰਦਾ, ਤੇ ਉਹਦੇ ਹਿਸਾਬ ਤੇ ਇਹਨਾਂ ਵਹਿੜਾਂ ਦੀ ਹਾਈਟ ਤੁਸੀਂ ਦੇਖ ਲਿਓ। ਬਾਕੀ ਇੱਕੋ ਵੀਰ ਨੇ ਸਾਰੀਆਂ ਵਹਿੜਾਂ ਤੋਰ ਕੇ ਦਿਖਾਉਣੀਆਂ, ਤੁਸੀਂ ਉਵੇਂ ਵੀ ਜੱਜਮੈਂਟ ਕਰਿਓ। ਵਹਿੜਾਂ ਚੈੱਕ ਪਾਸ ਵੀ ਕਰਾ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਗੱਭਣ ਤੋਂ ਸ਼ੁਰੂਆਤ ਕਰਦੇ ਹਾਂ। ਲਾਸਟ ਉੱਤੇ ਇੱਕ ਬੜੀ ਸੋਹਣੀ ਵੱਛੀ ਬਹੁਤ ਭਾਅ ਨਾਲ ਬਾਈ ਨੇ ਦੇਣੀ ਹੈ, ਮੈਨੂੰ ਉਮੀਦ ਆ ਵੀ ਤੁਹਾਨੂੰ ਉਹ ਵੀ ਪਸੰਦ ਆਊਗੀ। ਸ਼ੁਰੂਆਤ ਕਰਾਂਗੇ ਗੱਭਣ ਵਹਿੜ ਤੋਂ। ਲਖਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਠ ਨਾਗ ਆ ਲਖਵੀਰ ਆਪਣੇ ਪਹਿਲੇ ਨੰਬਰ ਤੇ ਜਿਹੜੀ ਗਾਂ ਵਹਿੜ ਆ,
ਹਾਂਜੀ ਬਾਈ। ਬਾਈ ਇਹ ਚਾਰ ਦੰਦ ਦਾ ਮੂੰਹ ਤੇ ਤਿੰਨ ਮਹੀਨਿਆਂ ਤੋਂ ਪਲੱਸ ਗੱਭਣ ਹੋਊਗੀ।
ਠੀਕ ਹੈ, ਚੈੱਕ ਪਾਸ ਹੋ ਗਈ, ਕਰਵਾ ਸਕਦਾ ਜਿਹਨੇ ਲਿਜਾਣੀ।
ਹਾਂ, ਚੈੱਕ ਪਾਸ ਹੱਕ ਆ ਬਾਈ, ਉਹਦੇ ਕਰਾ ਸਕਦਾ।
ਰੇਟ ਇਹਦਾ
ਰੇਟ ਦਾ ਬਵੰਜਾ ਹਜ਼ਾਰ ਰੁਪਏ ਬਾਈ।
ਤੋਰ ਦੇ ਬਾਈ। ਤਿੰਨ ਮਹੀਨਿਆਂ ਦੀ ਗੱਭਣ ਦੋਸਤੋ ਚੈੱਕ ਪਾਸ ਹੋ ਗਈ ਹੈ, ਜਿਹਨੇ ਲਿਜਾਣੀ ਉਹ ਇੱਥੇ ਹੀ ਕਰਾ ਲੇ, ਉਦੋਂ ਬਾਅਦ ਚ ਲਾਂਭਾ ਕੋਈ ਨਹੀਂ। ਚਾਰ ਦੰਦ ਦਾ ਮੂੰਹ ਦੇ ਵਿੱਚੋਂ, ਮੂੰਹ ਮੱਥਾ ਇਹਦਾ ਦੇਖ ਲਓ ਦੋਸਤੋ, ਢਾਂਚਾ ਚੰਗਾ ਹੈ। ਤਿੰਨ ਮਹੀਨਿਆਂ ਦੀ ਗੱਭਣ, ਰੁੱਤ ਚੰਗੀ ਚ ਹੀ ਸੂਊਗੀ ਕਿਉਂਕਿ ਮਹੀਨੇ ਜਿਹੜੇ ਉਹ ਛੇ ਬਾਕੀ ਹੈ, ਤੀਜੇ ਚੌਥੇ ਮਹੀਨੇ ਤੱਕ ਜਾ ਕੇ ਇਹਦੇ ਦਿਨ ਉਹ ਪੂਰੇ ਹੋ ਜਾਣਗੇ। ਸੋ ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਕਰ ਲਿਓ। ਰੇਟ ਰੱਖਿਆ ਬਵੰਜਾ ਹਜ਼ਾਰ ਰੁਪਏ ਗੱਭਣ ਚੈੱਕ ਪਾਸ ਵੈੜ ਦਾ। ਇਹ ਤੋਂ ਬਾਅਦ ਚ ਤੁਹਾਨੂੰ ਰੇਟ ਸ਼ਾਇਦ ਬਾਈ ਜੋੜੇ ਜੋੜੇ ਚ ਕਰੂਗਾ। ਦੋ ਵੱਛੀਆਂ ਬਹੁਤ ਸੋਹਣੀਆਂ ਦਿਖਾਉਣੀਆਂ ਬਾਈ। ਇਹ ਦੰਦੋਂ ਕਿਵੇਂ ਆ ਦੋਨੇ?
ਕਨਫਰਮ ਖੀਰੀਆਂ ਹੀ ਆ ਸਾਰੀਆਂ ਬਾਈ।
ਸਾਰੀਆਂ ਖੀਰੀਆਂ।
ਹਾਂ, ਚਾਰ ਚਾਰ ਹੀ ਥਣ।
ਇਹ ਤੋਂ ਅਗਲਾ ਜਿਹੜਾ ਜੋੜਾ ਇਹਨਾਂ ਦਾ ਰੇਟ ਕੀ ਰਹੂਗਾ?
ਇਹਦਾ ਪਚਾਸੀ ਹਜ਼ਾਰ ਰੁਪਏ ਬਾਈ ਜੋੜੀ ਦਾ।
ਦੋਸਤੋ ਮੈਂ ਇੱਕ ਵੱਛੀ ਦਾ ਪਹਿਲਾਂ ਤੁਹਾਨੂੰ ਥੱਲੋਂ ਰੁੱਖ ਦਿਖਾਉਣਾ ਹਵਾਨੇ ਦਾ, ਇਹ ਬਾਅਦ ਚ ਹਵਾਨੇ ਦਾ ਮੁੱਢ ਕਿੱਦਾਂ ਦਾ ਵੱਜੂ ਤੁਹਾਨੂੰ ਅੰਦਾਜ਼ਾ ਹੋਊਗਾ। ਬਹੁਤ ਸੋਹਣੀ ਬਣੂਗੀ ਵੱਛੀ ਇਹ।
ਇਹ ਆਪਣੇ ਚੈਨਲ ਤੋਂ ਹੀ ਲਈ ਆ ਬਾਈ, ਇਹਦਾ ਪ੍ਰੋਪਰ ਰਿਕਾਰਡ ਵੀ ਆ, ਵੀਡੀਓ 'ਚ ਹੀ ਲਿਆ ਆਪਾਂ ਉਹਨਾਂ ਤੋਂ।
ਅੱਛਾ ਠੀਕ ਹੈ। ਅੱਛਾ ਇਹ ਪਚਾਸੀ ਹਜ਼ਾਰ ਦਾ ਜੋੜਾ ਕਹਿੰਦੇ, ਤੋਰ ਦੇ ਇੱਕ ਕਰਕੇ।
ਹਾਂ ਹਾਂ ਬਾਈ,
ਸੋ ਦੋਸਤੋ ਦੋਨਾਂ ਦਾ ਰੇਟ ਪਚਾਸੀ ਹਜ਼ਾਰ ਹੈ। ਕੱਦ ਸੋਹਣੇ ਆ ਦੋਵਾਂ ਦੇ, ਠੀਕ ਹੈ, ਦੰਦੋਂ ਖੀਰੀਆਂ, ਠੀਕ ਹੈ ਲਖਵੀਰ ਬਾਈ,
ਚੈੱਕ ਕਰਾਈ ਵੀ ਅੰਦਰੋਂ ਬਾਈ, ਦੋਨੇ ਸਹੀ ਆ।
ਠੀਕ ਹੈ, ਓਕੇ। ਦੋਨੇ ਹੀ ਚੈੱਕ ਬਾਈ ਕਹਿੰਦਾ ਕਰਵਾ ਲਈਆਂ ਸੀ। ਵੱਛੀਆਂ ਚੈੱਕ ਕਰਵਾ ਲਿਆ ਕਰੋ ਦੋਸਤੋ ਜਦੋਂ ਤੁਸੀਂ ਗੱਭਣ ਹੋਣ ਵਾਲੀਆਂ ਵੱਛੀਆਂ ਲੈਣੀਆਂ ਹੁੰਦੀਆਂ, ਕਈ ਵਾਰ ਦਿੱਕਤ ਹੁੰਦੀ ਹੈ। ਸੋ ਇਹ ਤੁਸੀਂ ਵੱਛੀ ਦੇਖੋ। ਲਖਵੀਰ ਦੂਜੇ ਪਾਸੇ ਘੁਮਾਈ ਬਈ ਉਲਟ, ਹਾਂ ਇੱਧਰ ਨੂੰ ਲਿਆ ਵਾਪਸ। ਸੋ ਢਾਂਚਾ ਫੇਰ ਦੇਖ ਲਓ, ਬਾਕੀ ਕੋਲੋਂ ਆ ਕੇ ਪਾਸ ਕਰਿਓ।
ਇਹ ਦੋ ਨੰਬਰ ਦੇ ਉੱਤੇ ਵੱਛੀ ਦਿਖਾ ਰਹੇ ਸੀ ਤੇ ਰੇਟ ਰੱਖਿਆ ਪਚਾਸੀ ਹਜ਼ਾਰ। ਤਿੰਨ ਨੰਬਰ ਤੇ ਵੀ ਦਿਖਾਉਣੇ ਆ ਤੁਹਾਨੂੰ, ਇਹ ਜੋੜੇ ਦਾ ਰੇਟ ਪਚਾਸੀ ਹਜ਼ਾਰ ਹੈ। ਹੁਣ ਜਿਹੜਾ ਵੱਛੀ ਆਪਾਂ ਤੋਰਾਂਗੇ ਇਹਦੇ ਨਾਲ ਇਹਦਾ ਰੇਟ ਜਿਹੜਾ ਉਹ ਦੰਦੋਂ ਖੀਰੀ ਕਨਫਰਮ ਲਿਆ ਬਾਈ। ਖੀਰੀ ਮਤਲਬ ਛੋਟੀ ਉਮਰ ਹੈ, ਬਸ ਇਹੀ ਮੇਨ ਫੰਡਾ ਹੁੰਦਾ ਦੰਦੋਂ ਦੇਖਣ ਦਾ। ਸੋਹਣੀ ਵੱਛੀ ਆ ਦੱਸੋ। ਸੋ ਇਹ ਜੋੜਾ ਪਚਾਸੀ ਹਜ਼ਾਰ ਦਾ ਬਾਈ ਕਹਿੰਦਾ ਦੇਊਂਗਾ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਹੀ ਜਾਂਦਾ ਹੁੰਦਾ। ਸੋਹਣੀਆਂ ਵੱਛੀਆਂ ਦਾ ਜੋੜਾ ਬਣਾਇਆ ਬਾਈ ਨੇ, ਥੱਲੋਂ ਬੜੀ ਸੋਹਣੀ ਵਹਿੜ ਤਿਆਰ ਹੋਊ, ਫਿਕਸ ਹਵਾਨੇ ਦੀ ਵਹਿੜ ਬਣੂਗੀ ਜਦੋਂ ਕਰਮ ਵਾਲੀ ਇਹ ਸੂਣ ਦੇ ਨੇੜੇ ਆਊਗੀ। ਸੋ ਸੰਭੀ ਚੰਗੀ ਆ, ਉਹਦੇ ਕਰਕੇ ਥੋੜਾ ਬਹੁਤਾ ਭੱਜ ਨੱਸ ਕਰੂਗੀ ਵੱਛੀ। ਸੋ ਦੋ ਵਹਿੜਾਂ ਤੁਹਾਨੂੰ ਦਿਖਾਤੀਆਂ ਤੇ ਰੇਟ ਇਹਨਾਂ ਦੇ ਦੱਸਤੇ ਆ। ਕੱਲੀ ਕੱਲੀ ਦਾ ਭਾਅ ਦੱਸੋ ਅਲੱਗ ਤੋਂ ਕਰਵਾ ਸਕਦੇ ਹੋ ਤੁਸੀਂ, ਲੈ ਸਕਦੇ ਹੋ, ਪਰ ਅਸੀਂ ਜੋੜੇ 'ਚ ਰੇਟ ਦੱਸ ਰਹੇ ਹਾਂ ਇਹਨਾਂ ਦੇ। ਇਹ ਤੋਂ ਅਗਲਾ ਜਿਹੜਾ ਜੋੜਾ ਲਖਵੀਰ ਬਾਈ ਕੀ ਭਾਅ 'ਚ ਦਿਆਂਗੇ ਆਪਾਂ?
ਇਹਦਾ ਬਵੰਜਾ ਹਜ਼ਾਰ ਰੁਪਏ ਬਾਈ।
ਤੋਰ ਦੇ ਬਾਈ। ਦੋ ਵੱਛੀਆਂ ਦੱਸੋ ਬਵੰਜਾ ਹਜ਼ਾਰ 'ਚ। ਖੀਰੀ ਹੈ ਬਾਈ?
ਕਨਫਰਮ ਬਾਈ।
ਠੀਕ ਹੈ, ਓਕੇ। ਸੋ ਖੀਰੀ ਹੈ ਦੱਸੋ ਇਹ ਵੱਛੀ ਵੀ, ਕੱਦ ਕਾਠ ਸੋਹਣਾ, ਵੇਲ ਚੰਗੀ। ਜਿਹਨੇ ਘੱਟ ਪੈਸੇ ਲਾਉਣੇ ਆ ਤਾਂ ਬਵੰਜਾ ਹਜ਼ਾਰ 'ਚ ਜੋੜਾ ਹੈਗਾ, ਵੱਧ ਪੈਸੇ ਲਾ ਸਕਦੇ ਹੋ ਪਚਾਸੀ ਵਾਲਾ ਜੋੜਾ ਖਰੀਦ ਲਿਓ। ਅਲੱਗ-ਅਲੱਗ ਭਾਅ ਦੀਆਂ ਵੱਛੀਆਂ ਤੁਹਾਨੂੰ ਦਿਖਾਊਂਗਾ, ਦੋ ਦੋ ਨਗ ਪੇਅਰ ਇਹਨਾਂ ਦੇ ਬਣਾਏ ਹੋਏ ਆ। ਸੋ ਬਵੰਜਾ ਵਾਲੀ ਵੱਛੀ ਦੂਜੀ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਠੀਕ ਹੈ, ਤੋਰ ਦੇ ਲਓ ਫਿਰ। ਖੀਰੀ ਹੈ ਦੱਸੋ। ਇਹ ਜੋੜਾ ਬਵੰਜਾ ਹਜ਼ਾਰ ਦਾ। ਵੱਛੀ ਕੋਈ ਵੀ ਪਾਲ ਲਓਗੇ। ਹੁਣ ਇਹਨਾਂ ਦੀ ਜਿਹੜੀ ਆਪਾਂ ਜੇ ਦੋਨਾਂ ਦਾ ਰੇਟ ਦੇਖਦੇ ਹਾਂ, ਹਾਲਾਂਕਿ ਅਲੱਗ-ਅਲੱਗ ਰੇਟ ਹੁੰਦੇ ਆ, ਪਰ ਛੱਬੀ ਹਜ਼ਾਰ ਪਰ ਹੈੱਡ ਪੈਂਦਾ ਹੈ, ਵਿੱਚੋਂ ਥੋੜਾ ਬਹੁਤਾ ਮਾਨਤਾਨ ਵੀ ਹੋ ਜਾਣਾ। ਇੱਕ ਵੱਛੀ ਪਾਲਣ ਲੱਗੋ, ਉਹਦੀ ਬਰੀਡ ਅਲੱਗ ਹੋ ਸਕਦੀ ਹੈ, ਉਹਦੀ ਨਸਲ ਅਲੱਗ ਹੋ ਸਕਦੀ ਹੈ, ਪਰ ਦੁੱਧ ਉਹ ਇੰਨੇ ਦਾ ਲਗਭਗ ਪੰਦਰਾਂ ਚੌਦਾਂ ਪੰਦਰਾਂ ਹਜ਼ਾਰ ਦਾ ਆਰਾਮ ਨਾਲ ਪੀ ਜਾਂਦੀ ਹੈ। ਉਦੋਂ ਅਗਲੇ ਜੋੜੇ ਦਾ ਰੇਟ ਲਖਵੀਰ ਬਾਈ?
ਇਹਦਾ ਹੀ ਬਵੰਜਾ ਹਜ਼ਾਰ ਰੁਪਏ ਬਾਈ।
ਤੋਰ ਦੇ। ਸੋ ਦੋਸਤੋ ਰੇਟ ਸੇਮ ਬਵੰਜਾ ਹਜ਼ਾਰ ਇਸ ਜੋੜੇ ਦਾ। ਇਹ ਵੀ ਦੰਦੋਂ ਖੀਰੀ ਹੈ ਬਾਈ?
ਹਾਂ ਬਾਈ।
ਦੰਦ ਦੋਸਤੋ ਪਹਿਲਾਂ, ਠੀਕ ਹੈ, ਓਕੇ, ਖੀਰੀ ਕਨਫਰਮ। ਚੜਾਈ ਬਹੁਤ ਹੈ ਇਹਦੇ ਢਾਂਚੇ ਦੀ, ਸਾਂਭਣ ਦੀ ਲੋੜ ਹੈ। ਵੱਛੀ ਦੀ ਨਸਲ ਵੀ ਚੰਗੀ ਹੈ। ਕਈ ਵਾਰ ਕੁਛ ਵੀਰਾਂ ਤੋਂ ਪਹੁੰਚ ਨਹੀਂ ਪੈਂਦੀ ਫੀਡ ਵਗੈਰਾ ਪਾਉਣ ਦੀ, ਤਾਂ ਉਦੋਂ ਪਸ਼ੂ ਉਨੀ ਗਰੋਥ ਨਹੀਂ ਕਰਦਾ। ਜਿਵੇਂ ਜਿਵੇਂ ਸਮਝੇ ਪਸ਼ੂ ਤੇ ਫਿਰ ਉਹਦੀ ਗਰੋਥ ਵੀ ਹੋ ਜਾਂਦੀ ਹੈ। ਸੋ ਰੇਟ ਬਵੰਜਾ ਹਜ਼ਾਰ ਜੋੜੇ ਦਾ। ਇਹ ਤੋਂ ਅੱਗੇ ਇਹਦੇ ਨਾਲ ਦੀ ਜਿਹੜੀ ਵੱਛੀ ਹੈ ਉਹ ਬਾਈ ਤੋਰੂਗਾ। ਖੀਰੀ ਕਨਫਰਮ ਲਿਆ ਬਾਈ?
ਸੋ ਇਹ ਵੀ ਦੂਜੀ ਵੱਛੀ ਦੇ ਨਾਲ ਲਿਆ ਬਈ। ਇਹਦੀ ਵੀ ਕੀਮਤ ਸੇਮ, ਕਿਉਂਕਿ ਜੋੜੇ ਦੇ ਰੂਪ 'ਚ ਹੀ ਤੁਹਾਨੂੰ ਦਿਖਾ ਰਹੇ ਹਾਂ। ਲਾਸਟ ਉੱਤੇ ਇੱਕ ਵੱਛੀ ਕੱਲੀ ਰਹਿ ਗਈ ਤੇ ਉਹ ਤੁਹਾਨੂੰ ਕੱਲੀ ਦਿਖਾ ਦਿੰਨੇ ਆ। ਉਹਦਾ ਰੇਟ ਬਾਈ ਤੋਂ ਆਪਾਂ ਪੁੱਛ ਲੈਂਦੇ ਆ। ਜਿਹੜੀ ਲਾਸਟ ਉੱਤੇ ਵੱਛੀ ਹੈ ਲਖਵੀਰ, ਕਿੰਨੇ ਦੀ?
ਬਾਈ ਇਹ ਦੰਦੋਂ ਖੀਰੀ ਹੈ, ਬੱਚਾ ਹੀ ਹੈ ਸੱਤ ਅੱਠ ਮਹੀਨਿਆਂ ਦਾ, ਵੀਹ ਹਜ਼ਾਰ ਰੁਪਏ ਦੇ ਦਾਂਗੇ।
ਹੂੰ ਤੋਰ ਦੇ ਵੀਹ ਹਜ਼ਾਰ ਦਾ।
ਝੋਲੀ ਵਿਖਾ ਦਿਓ ਬਾਈ ਇਹਦੀ, ਬਾਹਲੀ ਚੰਗੀ ਪਿਆਰੀ ਝੋਲੀ ਹੈ ਬੱਚੀ।
ਸਹੀ ਹੈ, ਬਹੁਤ ਸੋਹਣੀ ਵੱਛੀ ਹੈ ਦੋਸਤੋ। ਤੋਰੂਗਾ ਬਾਈ ਦੇਖੋ, ਸੱਤ ਕੁ ਮਹੀਨੇ, ਸੱਤ ਅੱਠ ਮਹੀਨੇ ਦੀ ਉਮਰ ਹੈ, ਚਾਰ ਪੰਜ ਮਹੀਨੇ ਲਊ ਗੱਭਣ ਹੋਣ ਚ। ਵੀਹ ਹਜ਼ਾਰ ਰੇਟ ਹੈ। ਦੇਖੋ ਬਣਾਵਟ ਪੂਰੀ ਸੰਭੀ ਵੀ ਹੈ, ਸੋਹਣਾ ਰੰਗ ਹੈ, ਚੰਗਾ ਢਾਂਚਾ ਹੈ। ਬੰਦੇ ਬਈ। ਸੋ ਇਹ ਵੀ ਵੱਛੀ ਦੱਸੋ ਅਲੱਗ ਤੋਂ ਵਿਕਰੀ ਵਾਲੀ ਹੈ। ਨਗ ਟੋਟਲ ਅੱਠ ਦਿਖਾਤੇ ਹੈ, ਤੁਸੀਂ ਇੱਕ ਇੱਕ ਕਰਕੇ ਵੀ ਖਰੀਦ ਸਕਦੇ ਹੋ। ਇਹਨਾਂ ਚੋਂ ਕੱਲੀ ਕੱਲੀ ਵੀ ਪਸੰਦ ਕਰੋ ਤਾਂ ਕੋਈ ਦਿੱਕਤ ਨਹੀਂ ਹੈ।
ਨਾ ਬਾਈ ਨਾ।
ਜੋੜੇ ਦੇ ਰੂਪ 'ਚ ਰੇਟ ਕਰਨ ਦਾ ਮਕਸਦ ਇਹ ਹੀ ਸੀ ਵੀ ਰੇਟ ਜਿਹੜਾ ਉਹ ਫੋਨ ਤੇ ਰੱਖਣ ਨਾਲੋਂ ਤੁਹਾਨੂੰ ਆਈਡੀਆ ਦਿੱਤਾ ਹੈ। ਤੁਸੀਂ ਕੱਲੀ ਕੱਲੀ ਵੱਛੀ ਦੀ ਕੀਮਤ ਪੁੱਛਿਓ, ਜਿਹੜੀ ਜਚੀ ਚੁਣ ਕੇ ਕੱਢ ਲਿਓ, ਕੱਲੀ ਖਰੀਦ ਲਿਓ, ਉਹ ਤੁਹਾਡੀ ਆਪਦੀ ਇੱਛਾ ਹੈ। ਪਰ ਖਰੀਦਣ ਤੋਂ ਬਾਅਦ 'ਚ ਤਸੱਲੀ ਕਰਨ ਦਾ ਹੱਕ ਹੈ ਤੇ ਉਹ ਤੁਸੀਂ ਆ ਕੇ ਕਰੋਗੇ। ਕਈ ਭਰਾ ਮੈਂ ਦੇਖਿਆ ਵੀ ਜਿਹੜਾ ਉਹ ਘਰੇ ਬੈਠੇ ਪਸ਼ੂ ਮੰਗਾਉਂਦੇ ਆ, ਫਿਰ ਉਦੋਂ ਬਾਅਦ 'ਚ ਉਹਨਾਂ ਦਾ ਲਾਂਭਾ ਵੀ ਦੇਣਾ ਬਣਦਾ ਨਹੀਂ, ਕਿਉਂਕਿ ਉਹ ਤੁਸੀਂ ਆਪਦੀ ਸਮਝ ਨਾਲ ਘਰੇ ਬੈਠੇ ਖਰੀਦਦੇ ਹੋ। ਆ ਕੇ ਦੇਖੋਗੇ ਪਸ਼ੂ ਸਮਝ ਵੀ ਆਉਂਦੀ ਹੈ, ਉਹਨਾਂ ਚੋਂ ਆਪਦੀ ਪਸੰਦ ਦੀ ਚੀਜ਼ ਵੀ ਖਰੀਦੀ ਜਾਂਦੀ ਹੈ। ਵੱਛੀਆਂ ਭਾਅ ਵੀ ਜਿਹੜੇ ਉਹ ਤੁਹਾਨੂੰ ਦੱਸਦੇ ਹੈ ਤੇ ਤੁਸੀਂ ਤਸੱਲੀ ਇਹਨਾਂ ਦੀ ਕਰ ਲਿਓ। ਅੱਜ ਦੀ ਵੀਡੀਓ ਫਿਲਹਾਲ ਲਖਵੀਰ ਬਾਈ ਕੋਲ ਸੀ ਤੇ ਅੱਠ ਵਹਿੜਾਂ ਬਾਈ ਨੇ ਵਿਕਾਊ ਕੀਤੀਆਂ, ਤੁਹਾਨੂੰ ਅੱਠ ਦੀਆਂ ਅੱਠ ਦਿਖਾਤੀਆਂ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।